ਕਿ ਤੁਸੀਂ ਇੱਥੇ ਪਹੁੰਚੇ ਹੋ ਇੱਕ ਛੋਟੇ ਜਿਹੇ ਸੱਦੇ ਦੇ ਉੱਤੇ। ਦੇਖੋ, ਇਹ ਮੇਰਾ ਮਕਸਦ ਸੀ ਅੱਜ ਕਿ Punjab ਸਰਕਾਰ ਵੱਲੋਂ, ਸਾਹਿਬ ਭਗਵੰਤ ਸਿੰਘ ਜੀ ਮਾਨ ਦੀ ਸਰਕਾਰ ਵੱਲੋਂ ਜਿਹੜਾ ਸ਼ਹੀਦੀ ਪੁਰਬ ਆ ਸਾਢੇ ਤਿੰਨ ਸੌ ਸਾਲ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਜੋ ਕਿ ਪੱਚੀ ਅਕਤੂਬਰ ਨੂੰ ਰਕਾਬਗੰਜ ਸਾਹਿਬ ਉੱਥੇ ਮਨਾਇਆ ਜਾਊਗਾ। ਉੱਥੇ ਸਾਰੇ ਮੁੱਖ ਮੰਤਰੀ ਸਾਹਿਬ, ਸਮੁੱਚੀ ਕੈਬਨਿਟ, ਸਮੁੱਚੇ ਅਹੁਦੇਦਾਰ ਸਾਹਿਬਾਨ ਸਾਰੇ ਹੀ ਉੱਥੇ ਨਤਮਸਤਕ ਹੋਣਗੇ ਔਰ ਇਹ ਬੜੇ ਵੱਡੇ ਪੱਧਰ ਤੇ ਉੱਤੇ Punjab ਸਰਕਾਰ ਮਨਾਉਣ ਜਾ ਰਹੀ ਹੈ। ਔਰ ਇੱਥੇ ਵੱਖ-ਵੱਖ ਪ੍ਰੋਗਰਾਮ ਹੋਣਗੇ, ਜਿਹਦੇ ਤਹਿਤ ਮੈਂ ਅੱਜ ਦੱਸਣਾ ਚਾਹੁੰਦਾ ਕਿ ਤਕਰੀਬਨ ਸਾਰੇ ਸਮੁੱਚੇ Punjab ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਬਾਰੇ ਇੱਥੇ ਲਾਈਟ ਐਂਡ ਸਾਊਂਡ ਪ੍ਰੋਗਰਾਮ ਹੋਣਗੇ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਸਮੁੱਚੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਲਾਈਟ ਐਂਡ ਸਾਊਂਡ ਪ੍ਰੋਗਰਾਮ ਵੀ ਹੋਣਗੇ। ਔਰ ਪੱਚੀ ਅਕਤੂਬਰ ਨੂੰ ਸ਼ਾਮ ਨੂੰ ਰਕਾਬਗੰਜ ਸਾਹਿਬ ਨਗਰ ਕੀਰਤਨ ਬੜੇ ਵੱਡੇ ਪੱਧਰ ਤੇ ਆਯੋਜਿਤ ਕੀਤਾ ਜਾਊਗਾ। ਔਰ ਮੈਂ ਦੇਸ਼ ਵਿਦੇਸ਼ਾਂ ਵਿੱਚ ਰਹਿੰਦੇ ਸਾਰੀਆਂ ਸੰਗਤਾਂ ਨੂੰ ਕਹੂੰਗਾ ਕਿ ਇਹਨਾਂ ਸਮਾਗਮਾਂ ਦੇ ਵਿੱਚ ਹਿੱਸਾ ਜ਼ਰੂਰ ਲੈਣ। ਜੋ Punjab ਸਰਕਾਰ ਦਾ ਇਹ ਉਪਰਾਲਾ ਆ, ਗੁਰੂ ਸਾਹਿਬਾਨਾਂ ਨਾਲ, ਗੁਰੂ ਤੇ ਗੁਰੂ ਦੇ ਬਾਣੇ ਨਾਲ ਜੁੜਨ ਦਾ ਇਹ ਮੌਕਾ ਆ। ਪਰਮਾਤਮਾ ਰਹਿਮਤ ਕਰੇ, ਕਿਉਂਕਿ ਇਹ ਜਿਹੜੀ ਸ਼ਹਾਦਤ ਆ ਗੁਰੂ ਸਾਹਿਬ ਦੀ, ਇਹ ਲਾਮਿਸਾਲ ਸ਼ਹਾਦਤ ਆ। ਔਰ ਖਾਸ ਕਰਕੇ ਜਿਹੜੀ ਸਾਡੀ ਔਰ ਜਿਹੜੀ ਪੀੜ੍ਹੀ ਆ, ਨਵੀਂ ਪੀੜ੍ਹੀ ਆ, ਉਹਨਾਂ ਨੂੰ ਕਈ ਚੀਜ਼ਾਂ ਦਾ ਜਿਹੜਾ ਇਲਮ ਨਹੀਂਗਾ, ਪਤਾ ਨਹੀਂਗਾ, ਔਰ ਇਹਦੇ ਨਾਲ ਜੁੜ ਕੇ ਤੁਹਾਨੂੰ ਕਈ ਚੀਜ਼ਾਂ ਦਾ ਪਤਾ ਲੱਗੂਗਾ। ਅੱਗੇ ਤੁਸੀਂ ਇੱਕ ਨਵੰਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ Punjab ਦੇ, ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਵੀ ਟਾਈਮਿੰਗ ਦਿੱਤੀ ਗਈ ਆ, ਇੱਕ ਨਵੰਬਰ ਤੋਂ ਲੈ ਕੇ ਚੌਦਾਂ ਨਵੰਬਰ ਤੱਕ Punjab ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਇਹ ਜਿਹੜੀ ਲਾਈਟ ਐਂਡ ਸਾਊਂਡ the programme ਹੋਊਗਾ। ਔਰ ਇੱਕ ਨਗਰ ਕੀਰਤਨ ਜਿਹੜਾ ਉੱਨੀ ਉੱਨੀ ਤੋਂ ਲੈ ਕੇ ਨਵੰਬਰ ਉੱਨੀ ਨਵੰਬਰ ਤੋਂ ਲੈ ਕੇ ਬਾਈ ਨਵੰਬਰ ਤੱਕ ਸ੍ਰੀਨਗਰ ਸਾਹਿਬ ਤੋਂ ਸ੍ਰੀਨਗਰ ਤੋਂ ਸ਼ੁਰੂ ਹੋ ਕੇ ਇਹ ਨਗਰ ਕੀਰਤਨ ਜਿਹੜਾ ਆ ਉਹ ਹੁਸ਼ਿਆਰਪੁਰ ਰਾਹੀਂ, ਹੁਸ਼ਿਆਰਪੁਰ ਥਾਣੀ ਅਨੰਦਪੁਰ ਸਾਹਿਬ ਉਹਦਾ ਉਹ ਜਿਹੜੀ ਆ ਉਹਦੀ ਸਮਾਪਤੀ ਹੋਊਗੀ ਅਨੰਦਪੁਰ ਸਾਹਿਬ ਦੀ। ਔਰ ਇੱਥੇ ਹੀ ਬਸ ਨਹੀਂ, ਥੋੜ੍ਹਾ ਅੱਗੇ ਚੱਲੀਏ ਤੇ ਮੈਂ ਦੱਸਣਾ ਚਾਹੁੰਦਾ ਉੱਥੇ ਤੇਈ ਤੋਂ ਪੱਚੀ ਨਵੰਬਰ ਤੱਕ ਅਨੰਦਪੁਰ ਸਾਹਿਬ ਵਿਖੇ ਮੁੱਖ ਮੰਤਰੀ ਸਾਹਿਬ ਇਹ ਉੱਥੇ ਵੀ ਨਗਰ ਕੀਰਤਨ ਜਿਹੜੇ ਆ ਉੱਥੇ ਪਹੁੰਚਣਗੇ, ਵੱਖ-ਵੱਖ ਜ਼ਿਲ੍ਹਿਆਂ ਦੇ ਉੱਤੋਂ ਉੱਥੇ ਵੀ ਨਗਰ ਕੀਰਤਨ ਪਹੁੰਚਣਗੇ। ਔਰ ਉੱਥੇ ਵਿਸ਼ੇਸ਼ ਤੌਰ ਤੇ ਅਨੰਦਪੁਰ ਸਾਹਿਬ ਦੇ ਵਿੱਚ ਪੂਰਾ ਇੰਤਜ਼ਾਮ ਹੋਊਗਾ, ਟੈਂਟਿੰਗ ਵਗੈਰਾ ਦਾ ਵੀ ਇੰਤਜ਼ਾਮ ਹੋਊਗਾ, ਕਿਉਂਕਿ ਤਕਰੀਬਨ ਸੱਤਰ ਹਜ਼ਾਰ ਬੱਚਿਆਂ ਨੂੰ ਸੱਤਰ ਹਜ਼ਾਰ ਬੱਚਿਆਂ ਨੂੰ ਇਹਦੇ ਬਾਰੇ ਜਿਹੜਾ ਉੱਥੇ ਦੱਸਿਆ ਜਾਊਗਾ। ਸਾਡੀ ਇਹ ਜਿਹੜੀ ਮਹਾਰਾਜ ਦੀ ਸ਼ਹਾਦਤ ਬਾਰੇ ਸੱਤਰ ਹਜ਼ਾਰ ਬੱਚਿਆਂ ਨੂੰ ਦੱਸਿਆ ਜਾਊਗਾ। ਔਰ ਮੈਂ ਅੱਜ ਫੇਰ ਹੁਣ ਦੁਬਾਰਾ ਬੇਨਤੀ ਕਰਦਾ ਕਿ ਇਹ ਬੜੇ ਵੱਡੇ ਪੱਧਰ ਦੇ ਉੱਤੇ ਸਾਰੇ ਮੁੱਖ ਮੰਤਰੀ ਸਾਹਿਬ ਇਹ ਸਾਢੇ ਤਿੰਨ ਸੌ ਸਾਲ ਜਿਹੜਾ ਸ਼ਹਾਦਤ ਦਾ ਆ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ, ਇਹ ਮਨਾਉਣ ਜਾ ਰਹੇ ਆ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ, ਵੱਖ-ਵੱਖ ਹਿੱਸੇ ਦੇ, ਜੇ ਭਾਵੇਂ Hindustaan ਆ, ਭਾਵੇਂ ਉਹ ਵਿਦੇਸ਼ਾਂ 'ਚ ਰਹਿੰਦੇ ਆ, ਇਹ ਸਾਰੇ ਜਾ ਕੇ ਇਹਦੇ ਵਿੱਚ ਇਹਦਾ ਹਿੱਸਾ ਬਣਨ। ਬਹੁਤ ਬਹੁਤ ਧੰਨਵਾਦ।